ਚਾਹ ਮਾਰੀ ਜਾਂਦੀ ਆ ਉਬਾਲੇ। ਇੱਧਰ ਦੇ ਬਿਸਕਿਟ ਆਪਾਂ ਪਾ ਲਏ ਰਮਨੀਕ ਦੇ, ਇੱਕ ਡੱਬੀ ਹੋਰ ਪਾਵਾਂਗੇ ਕਿਉਂਕਿ ਇੱਕ ਥੋੜ੍ਹੀ ਲੱਗੀ ਮੈਨੂੰ। ਦਿਨੋਂ ਦਿਨ ਕੰਪਨੀਆਂ ਵਾਲੇ ਵੀ ਠੱਗੀ ਨਾ ਵਧਾਉਂਦੇ ਹੀ ਜਾਂਦੇ ਆ। ਅੱਗੇ ਇਹ 5 ਰੁਪਏ ਦੀ ਡੱਬੀ ਦਿੰਦੇ ਹੁੰਦੇ ਸੀਗੇ, ਤੇ ਐਡਾ ਕੁ ਪੈਕਟ ਲੈ ਹੁਣ ਇਹ 10 ਦਾ ਕਰਤਾ। ਸਬਜ਼ੀ ਪਈ ਆ ਭਾਈ ਰਾਤ ਦੀ ਬਚੀ, ਆਪਾਂ ਬਣਾਈ ਸੀ ਕਾਲੇ ਛੋਲੇ। ਟਿਫਨ ਵਗੈਰਾ ਦੋ ਤਾਂ ਤਿਆਰ ਹੋ ਗਏ, ਬੋਟਲ ਮੈਂ ਖੋਲ੍ਹੀ ਨਹੀਂ। ਇਹ ਹੈ ਅਨਮੋਲ ਖਜ਼ਾਨਾ, ਇਹਦੇ ਵਿੱਚ ਮੈਂ ਸਾਰੇ ਲਿਫਾਫੇ ਵਗੈਰਾ ਸਾਂਭ ਕੇ ਰੱਖਦੀ ਹਾਂ, ਜਿਹਦੇ ਵਿੱਚ ਸਮਾਨ ਵਗੈਰਾ ਆਉਂਦਾ ਤੇ ਆਪਾਂ ਸਾਂਭ ਲੈਂਦੇ ਹਾਂ, ਸੁੱਟਦੇ ਨਹੀਂ ਹੈਗੇ। ਤਾਂ ਚਾਹ ਗਈ ਉਬਲ, ਆਪਾਂ ਚਾਹ ਮੰਮੀ ਤੇ ਡੈਡੀ ਨੂੰ ਫੜਾ ਕੇ ਆਉਂਦੇ ਪਹਿਲਾਂ, ਬਾਅਦ ਚ ਪੀਂਦੇ ਆਪ ਬਹਿ ਕੇ ਨਜ਼ਾਰੇ ਨਾਲ। ਹਸਬੈਂਡ ਗਏ ਅੱਜ ਦਵਾਈ ਲੈਣ। ਚਾਹ ਰੱਖ ਲਈ ਭਾਈ ਆਪਾਂ ਗਲਾਸਾਂ ਦੇ ਵਿੱਚ ਤੇ ਆਪਾਂ ਚੱਲੇ ਆ ਹੁਣ ਮੰਮੀ ਡੈਡੀ ਨੂੰ ਚਾਹ ਫੜਾਉਣ। ਆਪਾਂ ਲਗਾ ਰਹੇ ਹਾਂ ਝਾੜੂ। ਪਤਾ ਨਹੀਂ ਰੋਜ਼ ਝਾੜੂ ਲਗਾਉਂਦੇ ਹਾਂ, ਫਿਰ ਵੀ ਇੰਨਾ ਇੰਨਾ ਕੂੜਾ ਆ ਕਿੱਥੋਂ ਜਾਂਦਾ ਹੈ। ਲਓ ਜੀ, ਆਪਣਾ ਖਾਣਾ ਬਣ ਗਿਆ, ਰਾਇਤਾ, ਪਰੌਠਾ ਤੇ ਮਿਰਚ ਦਾ ਅਚਾਰ। ਭਾਈ ਖਾਣ ਪੀਣ 'ਚ ਕੋਈ ਸ਼ਰਮ ਨਹੀਂ, ਕਹਿੰਦੇ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਤੇ ਹੁਣ ਆਪਾਂ ਇਹਨਾਂ ਨੂੰ ਦੇਵਾਂਗੇ ਧੂਫ, ਪੇਟ ਪੂਜਾ ਕਰਾਂਗੇ ਤੇ ਫਿਰ ਹੋਰ ਕੰਮ ਕਰਾਂਗੇ, ਝਾੜੂ ਵਗੈਰਾ ਕੱਢਾਂਗੇ ਜਿਹੜਾ ਰਹਿ ਗਿਆ ਵਿਹੜੇ 'ਚ, ਬਾਕੀ ਦੇ ਘਰ ਦੇ ਕੰਮ ਨਿਬੇੜਾਂਗੇ। ਟਾਈਮ 2:30 ਵੱਜ ਗਏ ਭਾਈ ਦੁਪਹਿਰ ਦੇ ਤੇ 3 ਵਜੇ ਆ ਜਾਂਦਾ ਹੁੰਦਾ ਰਮਨੀਕ ਸਿੰਘ। ਤੇ ਆਪਾਂ ਬਾਗੜ ਬਿੱਲੇ ਲਈ ਬਣਾ ਰਹੇ ਹਾਂ ਆਪਣੇ ਲਈ ਪਾਸਤਾ ਥੋੜ੍ਹਾ ਜਿਹਾ। ਦੇਖਿਓ ਇਹ ਕਿਵੇਂ ਬਣਦਾ। ਹੋਰ ਤਾਂ ਕੋਈ ਕੱਚਾ ਪੀਲਾ ਜਿਹਾ ਮਾਲ ਖਾਂਦਾ ਨਹੀਂ ਹੈਗਾ, ਜਵਾਕਾਂ ਨੂੰ ਅੱਜ ਕੱਲ੍ਹ ਬਹੁਤ ਪਸੰਦ ਆ। ਮੈਂ ਕਿਹਾ ਚੱਲ ਖੁਸ਼ ਹੋ ਜੂਗਾ। ਬਿੱਲੇ ਦੇ ਕੱਪੜੇ ਕੱਢ ਕੇ ਰੱਖ ਤੇ ਵੀ ਆ ਕੇ ਪਾ ਲੂਗਾ। और साथ में हमारे वस्त्र की धुलाई हो रही है भाई। ये तो हिलाने, हाथ से हिलाना पड़ता है। कपड़े हमने ज़्यादा डाल दिए। ਇੱਧਰ ਮਰ ਜਾਣੇ, ਇਹ ਸੜ ਗਏ ਆਉਂਦੇ ਨੂੰ, ਨਾਲੇ ਘੱਟ ਤੇ ਕਰਕੇ ਧਰ ਕੇ ਗਈ ਸੀਗੀ। ਚੱਲ ਕੋਈ ਨਾ।
ਹੋਰ ਕੁਝ ਕਹਿ ਵੀ ਨਹੀਂ ਸਕਦੇ ਕਿਉਂਕਿ ਆਪ ਤੋਂ ਹੀ ਸੜੇ ਆ। थोड़ा सा पानी डाल देते हैं, अगर ये सड़ गए तो हम भी बैठे हैं। ਬਣਾ ਰਹੇ ਗੋਭੀ ਦੀ ਸਬਜ਼ੀ, ਗੋਭੀ ਪਾਹੀ।